ਦੇਸ਼ ਦੇ ਗ੍ਰਹਿ ਮੰਤਰੀ ਅੱਗੇ ਫੁੱਟ-ਫੁੱਟ ਰੋ ਕੇ ਆਪਣੇ ਹਾਲਾਤ ਦੱਸ ਰਹੇ। ਇਹ ਉਹ ਟੂਰਿਸਟ ਨੇ ਜਿਨ੍ਹਾਂ ਦੇ ਬੀਤੇ ਦਿਨੀ kashmir ਦੇ pahalgam 'ਚ ਹੋਏ ਅੱਤਵਾਦੀ ਹਮਲੇ 'ਚ ਆਪਣੇ ਪਰਿਵਾਰ ਵਾਲਿਆਂ ਨੂੰ ਹਮੇਸ਼ਾ ਲਈ ਖੋ ਦਿੱਤਾ। ਕਿਸੇ ਦਾ ਪਤੀ, ਕਿਸੇ ਦਾ ਭਰਾ ਤੇ Amit Shah ਨੂੰ ਮਿਲ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਪੂਰਾ ਦੇਸ਼ ਬਦਲੇ ਦੀ ਮੰਗ ਕਰ ਰਿਹਾ ਹੈ। Amit Shah ਨੇ pahalgam ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ Amit Shah ਵੱਲੋਂ ਉਸ ਥਾਂ ਤੇ ਵੀ ਗਏ ਜਿੱਥੇ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, Amit Shah ਹੈਲੀਕਾਪਟਰ ਰਾਹੀਂ ਉਸ ਮੈਦਾਨ 'ਚ ਪਹੁੰਚੇ ਜਿਸ ਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ ਤੇ ਇਸ ਥਾਂ ਤੇ ਹੀ ਅੱਤਵਾਦੀਆਂ ਵੱਲੋਂ 27 ਹਿੰਦੂਆਂ ਦਾ ਕਤਲ ਕੀਤਾ ਗਿਆ ਤੇ ਸਾਰੀ ਏਜੰਸੀਆਂ ਤੇ ਦੇਸ਼ ਦੀ ਫੋਰਸ ਅੱਤਵਾਦੀਆਂ ਨੂੰ ਫੜਨ ਲਈ ਕੋਸ਼ਿਸ਼ ਕਰ ਰਹੀਆਂ ਨੇ ਤੇ ਸਰਕਾਰ ਵੱਲੋਂ ਅੱਤਵਾਦੀਆਂ ਦੇ ਸਕੈਚ ਵੀ ਜਾਰੀ ਕੀਤੇ ਗਏ ਨੇ ਤੇ ਉਹਨਾਂ ਦਾ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੂ ਤਾਲਾ ਦੱਸਿਆ ਜਾ ਰਿਹਾ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੇਸ਼ ਦੇ ਗ੍ਰਹਿ ਮੰਤਰੀ ਅੱਗੇ ਫੁੱਟ-ਫੁੱਟ ਰੋ ਕੇ ਆਪਣੇ ਹਾਲਾਤ ਦੱਸ ਰਹੇ। ਇਹ ਉਹ ਟੂਰਿਸਟ ਨੇ ਜਿਨ੍ਹਾਂ ਦੇ ਬੀਤੇ ਦਿਨੀ kashmir ਦੇ pahalgam 'ਚ ਹੋਏ ਅੱਤਵਾਦੀ ਹਮਲੇ 'ਚ ਆਪਣੇ ਪਰਿਵਾਰ ਵਾਲਿਆਂ ਨੂੰ ਹਮੇਸ਼ਾ ਲਈ ਖੋ ਦਿੱਤਾ। ਕਿਸੇ ਦਾ ਪਤੀ, ਕਿਸੇ ਦਾ ਭਰਾ ਤੇ Amit Shah ਨੂੰ ਮਿਲ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਪੂਰਾ ਦੇਸ਼ ਬਦਲੇ ਦੀ ਮੰਗ ਕਰ ਰਿਹਾ ਹੈ। Amit Shah ਨੇ pahalgam ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ Amit Shah ਵੱਲੋਂ ਉਸ ਥਾਂ ਤੇ ਵੀ ਗਏ ਜਿੱਥੇ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, Amit Shah ਹੈਲੀਕਾਪਟਰ ਰਾਹੀਂ ਉਸ ਮੈਦਾਨ 'ਚ ਪਹੁੰਚੇ ਜਿਸ ਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ ਤੇ ਇਸ ਥਾਂ ਤੇ ਹੀ ਅੱਤਵਾਦੀਆਂ ਵੱਲੋਂ 27 ਹਿੰਦੂਆਂ ਦਾ ਕਤਲ ਕੀਤਾ ਗਿਆ ਤੇ ਸਾਰੀ ਏਜੰਸੀਆਂ ਤੇ ਦੇਸ਼ ਦੀ ਫੋਰਸ ਅੱਤਵਾਦੀਆਂ ਨੂੰ ਫੜਨ ਲਈ ਕੋਸ਼ਿਸ਼ ਕਰ ਰਹੀਆਂ ਨੇ ਤੇ ਸਰਕਾਰ ਵੱਲੋਂ ਅੱਤਵਾਦੀਆਂ ਦੇ ਸਕੈਚ ਵੀ ਜਾਰੀ ਕੀਤੇ ਗਏ ਨੇ ਤੇ ਉਹਨਾਂ ਦਾ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੂ ਤਾਲਾ ਦੱਸਿਆ ਜਾ ਰਿਹਾ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੇਸ਼ ਦੇ ਗ੍ਰਹਿ ਮੰਤਰੀ ਅੱਗੇ ਫੁੱਟ-ਫੁੱਟ ਰੋ ਕੇ ਆਪਣੇ ਹਾਲਾਤ ਦੱਸ ਰਹੇ। ਇਹ ਉਹ ਟੂਰਿਸਟ ਨੇ ਜਿਨ੍ਹਾਂ ਦੇ ਬੀਤੇ ਦਿਨੀ kashmir ਦੇ pahalgam 'ਚ ਹੋਏ ਅੱਤਵਾਦੀ ਹਮਲੇ 'ਚ ਆਪਣੇ ਪਰਿਵਾਰ ਵਾਲਿਆਂ ਨੂੰ ਹਮੇਸ਼ਾ ਲਈ ਖੋ ਦਿੱਤਾ। ਕਿਸੇ ਦਾ ਪਤੀ, ਕਿਸੇ ਦਾ ਭਰਾ ਤੇ Amit Shah ਨੂੰ ਮਿਲ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਪੂਰਾ ਦੇਸ਼ ਬਦਲੇ ਦੀ ਮੰਗ ਕਰ ਰਿਹਾ ਹੈ। Amit Shah ਨੇ pahalgam ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ Amit Shah ਵੱਲੋਂ ਉਸ ਥਾਂ ਤੇ ਵੀ ਗਏ ਜਿੱਥੇ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, Amit Shah ਹੈਲੀਕਾਪਟਰ ਰਾਹੀਂ ਉਸ ਮੈਦਾਨ 'ਚ ਪਹੁੰਚੇ ਜਿਸ ਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ ਤੇ ਇਸ ਥਾਂ ਤੇ ਹੀ ਅੱਤਵਾਦੀਆਂ ਵੱਲੋਂ 27 ਹਿੰਦੂਆਂ ਦਾ ਕਤਲ ਕੀਤਾ ਗਿਆ ਤੇ ਸਾਰੀ ਏਜੰਸੀਆਂ ਤੇ ਦੇਸ਼ ਦੀ ਫੋਰਸ ਅੱਤਵਾਦੀਆਂ ਨੂੰ ਫੜਨ ਲਈ ਕੋਸ਼ਿਸ਼ ਕਰ ਰਹੀਆਂ ਨੇ ਤੇ ਸਰਕਾਰ ਵੱਲੋਂ ਅੱਤਵਾਦੀਆਂ ਦੇ ਸਕੈਚ ਵੀ ਜਾਰੀ ਕੀਤੇ ਗਏ ਨੇ ਤੇ ਉਹਨਾਂ ਦਾ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੂ ਤਾਲਾ ਦੱਸਿਆ ਜਾ ਰਿਹਾ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੇਸ਼ ਦੇ ਗ੍ਰਹਿ ਮੰਤਰੀ ਅੱਗੇ ਫੁੱਟ-ਫੁੱਟ ਰੋ ਕੇ ਆਪਣੇ ਹਾਲਾਤ ਦੱਸ ਰਹੇ। ਇਹ ਉਹ ਟੂਰਿਸਟ ਨੇ ਜਿਨ੍ਹਾਂ ਦੇ ਬੀਤੇ ਦਿਨੀ kashmir ਦੇ pahalgam 'ਚ ਹੋਏ ਅੱਤਵਾਦੀ ਹਮਲੇ 'ਚ ਆਪਣੇ ਪਰਿਵਾਰ ਵਾਲਿਆਂ ਨੂੰ ਹਮੇਸ਼ਾ ਲਈ ਖੋ ਦਿੱਤਾ। ਕਿਸੇ ਦਾ ਪਤੀ, ਕਿਸੇ ਦਾ ਭਰਾ ਤੇ Amit Shah ਨੂੰ ਮਿਲ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਪੂਰਾ ਦੇਸ਼ ਬਦਲੇ ਦੀ ਮੰਗ ਕਰ ਰਿਹਾ ਹੈ।
Amit Shah ਨੇ ਪਹਿਲਗਾਮ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ Amit Shah ਵੱਲੋਂ ਉਸ ਥਾਂ ਤੇ ਵੀ ਗਏ ਜਿੱਥੇ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, Amit Shah ਹੈਲੀਕਾਪਟਰ ਰਾਹੀਂ ਉਸ ਮੈਦਾਨ 'ਚ ਪਹੁੰਚੇ ਜਿਸ ਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ ਤੇ ਇਸ ਥਾਂ ਤੇ ਹੀ ਅੱਤਵਾਦੀਆਂ ਵੱਲੋਂ 27 ਹਿੰਦੂਆਂ ਦਾ ਕਤਲ ਕੀਤਾ ਗਿਆ ਤੇ ਸਾਰੀ ਏਜੰਸੀਆਂ ਤੇ ਦੇਸ਼ ਦੀ ਫੋਰਸ ਅੱਤਵਾਦੀਆਂ ਨੂੰ ਫੜਨ ਲਈ ਕੋਸ਼ਿਸ਼ ਕਰ ਰਹੀਆਂ ਨੇ ਤੇ ਸਰਕਾਰ ਵੱਲੋਂ ਅੱਤਵਾਦੀਆਂ ਦੇ ਸਕੈਚ ਵੀ ਜਾਰੀ ਕੀਤੇ ਗਏ ਨੇ ਤੇ ਉਹਨਾਂ ਦਾ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੂ ਤਾਲਾ ਦੱਸਿਆ ਜਾ ਰਿਹਾ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।